ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval Vlogs ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਅੱਜ ਆਪਾਂ ਜਾ ਰਹੇ ਹਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਆਪਣੀ ਗੱਡੀ ਲੈ ਕੇ। ਤੇ ਹੁਣ ਆਪਾਂ ਇਹ 'ਚ ਲਿਆਉਣੇ ਆ ਹਵਾ ਭਰਾ ਕੇ ਚੱਕੀ ਤੋਂ। ਤੇ ਮਹਾਂ ਤੁਰਨ ਤੋਂ ਪਹਿਲਾਂ ਇੱਕ ਵਾਰੀ ਟਾਇਰਾਂ ਦੇ ਵਿੱਚ ਹਵਾ ਚੈੱਕ ਕਰਾ ਲਈਏ। ਤੇ ਅੱਜ ਧੁੰਦ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ, ਤੇ ਕੁਛ ਨਹੀਂ ਦਿਖ ਰਿਹਾ। ਵੈਸੇ ਸਾਡੀ ਸਲਾਹ ਸੀ ਸਵੇਰੇ 4 ਵਜੇ ਤੁਰਨ ਦੀ, ਧੁੰਦ ਪੈਣ ਕਰਕੇ, ਧੁੰਦ ਦੇ ਜ਼ਿਆਦਾ ਪੈਣ ਕਰਕੇ ਹੁਣ ਆਪਣੇ ਸਲਾਹ ਬਣਾਈ ਆ ਵੀ 10-11 ਵਜੇ ਤੁਰਾਂਗੇ। ਤੇ ਟਾਈਮ ਹੋ ਚੁੱਕਿਆ 9, 9:30 ਦਾ। ਤੇ ਬਸ ਤਿਆਰ ਹੋਈ ਜਾਂਦੇ ਨੇ ਸੰਗਤਾਂ ਆਪਣੀਆਂ, ਤੇ ਆਪਾਂ ਰੈਡੀ ਤਿਆਰ ਹਾਂ। ਤਿਆਰੀਆਂ ਹੋ ਗਈਆਂ ਆਪਣੀਆਂ ਸਾਰੀਆਂ, ਸਮਾਨ ਰੱਖਿਆ ਗਿਆ ਤੇ ਟਾਈਮ 10:30 ਦਾ ਹੋ ਗਿਆ, 10:30 ਹੋਣ ਵਾਲੇ ਨੇ। ਤੇ ਬਸ ਹੁਣ ਘਰ ਤੋਂ ਚੱਲਣ ਲੱਗਦੇ ਹੈਗੇ ਆਪਾਂ। ਤੇ ਪਹਿਲਾ ਪੜਾਅ ਆਪਣਾ ਹੋਊਗਾ ਗੁਰਦੁਆਰਾ ਸ੍ਰੀ ਧਮਧਾਨ ਸਾਹਿਬ ਹਰਿਆਣੇ 'ਚ। ਤੇ ਬਸ ਹੁਣ ਚੱਲਣ ਲੱਗਦੇ, ਸੰਗਤਾਂ ਆਪਣੀਆਂ ਰੱਖੀ ਜਾਂਦੇ ਨੇ ਸਮਾਨ ਅੰਦਰ। ਤੇ ਚਾਰ ਜਣੇ ਜਾ ਰਹੇ ਹੈਗੇ, ਮੈਂ ਹੈਗਾ, ਮੇਰੀ ਮਾਤਾ ਗੀ ਤੇ ਮੇਰਾ ਭਰਾ, ਤੇ ਇੱਕ ਜਣਾ ਆਪਣਾ ਲਵੋ ਗੁਆਂਢੀ ਹੈਗੀ, ਉਹਨਾਂ ਦੀ ਮਾਤਾ ਗੀ ਜੀ। ਚਾਰ ਜਣੇ ਜਾ ਰਹੇ ਹੈਗੇ। ਘਰ ਤੋਂ ਚੱਲਣ ਲੱਗਦੇ ਆ, ਗੁਰਦੁਆਰਾ ਸਾਹਿਬ ਚੱਲ ਕੇ ਅਰਦਾਸ ਕਰਾਉਣੇ ਹੈਗੇ। ਤੇ ਘਰ ਤੋਂ ਆਪਣੇ ਚਾਲੇ ਪਾਤੇ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ। ਜਾਣ ਤੋਂ ਪਹਿਲਾਂ ਆਪਾਂ ਅਰਦਾਸ ਕਰਵਾ ਦਈਏ, ਅਰਦਾਸ ਜ਼ਰੂਰੀ ਆ। ਗੁਰਦੁਆਰਾ ਸ੍ਰੀ ਸਿੰਘ ਸਭਾ। ਤੇ ਲਓ ਜੀ, ਆਪਣੀ ਸੰਗਤ। ਖਾਲਸਾ ਜੀ। ਲਓ ਜੀ, ਮਾਈਆਂ ਵੱਲੋਂ ਜਪਜੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ। ਜਿਵੇਂ ਆਪਾਂ ਤੁਹਾਨੂੰ ਦੱਸਿਆ, ਰੋਜ਼ਾਨਾ ਅਭਿਆਸ ਕੀਤਾ ਜਾਂਦਾ ਹੈਗਾ। ਤੇ ਲਓ ਜੀ, ਆਪਾਂ ਚਾਚੇ ਤੋਂ ਅਰਦਾਸ ਕਰਵਾ ਦਈਏ, ਹੁਣ ਅਰਦਾਸ ਕਰਵਾ ਕੇ ਚੱਲਦੇ ਹਾਂ।
ਅਰਜਨ ਹਰਗੋਬਿੰਦ ਸਿਮਰ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਇ ਤੇ ਡਿਠੇ ਹੋਵਤ ਜਾਇ। ਤੇਗ ਬਹਾਦਰ ਸਿਮਰਿ ਹਰਿ ਨਾਮੁ ਤੇ ਸਤਿ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹੀ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਜਾ ਪ੍ਰਤਿ ਖਾਲਸਾ ਜੀ, ਬੋਲੋ ਜੀ।
ਸ੍ਰੀ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਸਾਰਿਆਂ ਉੱਤੇ ਹੱਥਾਂ ਜੁੱਤੀਆਂ ਜੁੱਤੀਆਂ ਜਨ ਨਾਨਕ ਭੈਣਾਂ ਪਿੱਛੇ ਚੱਲੀ ਚਲਾਈ ਤੇਗ ਬਹਾਦਰ ਸਿੰਘ ਪਿਤਾ। ਤਿੰਨਾਂ ਪਿਆਰਿਆਂ ਚ ਚੜ੍ਹਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਕਟਾਏ, ਕੋਕਰੇ ਲਾਹੀਆਂ, ਚਰਖੜੀਆਂ ਤੇ ਚੜ੍ਹੇ, ਚੰਦਾਰਿਆਂ ਤੋਂ ਚਿਰਾਏ ਗਏ। ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀ ਕੀਤੀ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ।
ਸ੍ਰੀ ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ।
ਸ੍ਰੀ ਵਾਹਿਗੁਰੂ।
ਫਿਰ ਉਸਮੇਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕਹੋ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ। ਨਾਮ ਚਿਤਿ ਆਵੈ ਚਿਤਿ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ, ਬੁਰਜ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ।
ਸ੍ਰੀ ਵਾਹਿਗੁਰੂ।
ਸਿੱਖਾਂ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ।
ਸਤਿਨਾਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਰਦਾਸ ਕਰਵਾਤੀ ਆਪਣੇ ਤੇ ਗੁਰਦੁਆਰਾ ਸਾਹਿਬ ਤੋਂ ਹੁਣ ਪਾਉਣ ਲੱਗਿਆ ਚੱਲ ਜੀ। ਤੇ ਆਂਟੀ ਨੇ ਆਪਣੇ ਨਾਲ ਜਾ ਰਹੇ ਨੇ ਇਸ ਵਾਰ ਆਪਣੇ ਨਾਲ, ਤੇ ਇੱਕ ਆਪਣੀ ਮਾਤਾ ਗੀ, ਮਾਤਾ ਤੇ ਚੱਲ ਦੋ ਜਣੀਆਂ ਇਹ ਹੋ ਗਈਆਂ ਤੇ ਦੋ ਜਣੇ ਆਸ਼ੇ ਹੋ ਗਏ, ਇੱਕ ਭਰਾ ਮੇਰਾ ਜੀ। ਪਾਉਣ ਲੱਗਿਆ ਚਾਲੇ। ਚੰਗਾ ਅੰਕਲ ਜੀ, ਚੱਲੇ ਸੱਚਖੰਡ ਸਾਹਿਬ ਨੂੰ, ਸੱਚਖੰਡ ਸਾਹਿਬ।
ਚੱਲ ਹਜ਼ੂਰ ਸਾਹਿਬ ਲੈ ਚੱਲੀਏ ਅੰਕਲ।
ਚਲੋ, ਮੈਂ ਤਾਂ ਕਹਿੰਦਾ ਆ ਜਾਓ।
ਹਜ਼ੂਰ ਸਾਹਿਬ।
ਸੀਟ ਹੈਗੀ ਆ ਤੁਹਾਡੀ, ਚਲੋ ਚੱਲੀਏ।
ਹਜ਼ੂਰ ਸਾਹਿਬ ਜੀ।
ਔਖਾ ਹੈਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਤੇ ਚੱਲਦੇ ਆਪਣੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ। ਇਹ ਨੇ ਮੇਰੇ ਪਿੰਡ ਦੀਆਂ ਗਲੀਆਂ।
ਲਓ ਜੀ, ਮੇਰੇ ਪਿੰਡ ਹੇੜੀਕੇ ਤੋਂ ਛੇਵੀਂ ਯਾਤਰਾ ਆਪਣੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਆਪਣੀ ਆਪਦੀ ਗੱਡੀ ਤੇ। ਤੇ ਆਪਾਂ ਅੱਜ
ਵਾਹਿਗੁਰੂ।
27 ਸਤੰਬਰ 2025, 12-13 ਪੋਹ ਨੂੰ ਆਪਣੇ ਚਾਲੇ ਪਾਤੇ ਜੀ। ਤੇ ਆਪਣਾ ਪਿੰਡ ਹੈ ਹੇੜੀਕੇ।
ਲਓ ਜੀ, ਮਸਤੂਆਣਾ ਤੋਂ NH 52 ਚੜ੍ਹ ਚੱਲਿਆਂਗੇ, ਸੰਗਰੂਰ ਵਾਲਾ ਰੋਡ। ਫਤਿਹਗੜ੍ਹ ਸਾਹਿਬ ਵਾਲੀ ਸੰਗਤ ਵੀ ਵਾਪਸ ਆਈ ਜਾਂਦੀ ਜੀ, ਅੱਜ ਭੋਗ ਪੈ ਚੁੱਕੇ ਨੇ। ਲਓ ਜੀ, ਸੰਗਰੂਰ ਬਾਈਪਾਸ ਲੰਘ ਚੱਲਿਆਂਗੇ ਬਾਹਰ ਬਾਹਰ ਦੀ। ਸੰਗਰੂਰ ਪਹੁੰਚ ਗਏ ਆਪਾਂ।
ਲਓ ਜੀ, ਸੰਗਰੂਰ ਤੋਂ ਆਪਾਂ ਦਿੱਲੀ ਵਾਲਾ ਰੋਡ ਚੜ੍ਹ ਚੱਲੇ ਆਂਗੇ ਬਾਹਰੋਂ ਬਾਹਰ। ਲਓ, ਇਹ ਆ ਗਿਆ ਦਿੱਲੀ ਵਾਲਾ, ਇੱਧਰ ਰਹਿ ਗਿਆ ਸੰਗਰੂਰ। ਬਾਹਰੋਂ ਬਾਹਰ ਹੀ ਆਏ ਆਪਾਂ ਮਸਤੂਆਣਾ ਸਾਹਿਬ ਤੋਂ। ਲਓ ਜੀ, NH 47 ਚੜ੍ਹ ਚੱਲੇ ਆਪਾਂ ਦਿੱਲੀ ਵਾਲਾ ਰੋਡ ਹਾਈਵੇ। ਰੋਡ ਪੂਰਾ ਘੈਂਟ ਆ ਜੀ।
ਲੋ ਜੀ, ਬਾਏ ਰੋਡ ਜਾਣ ਦਾ ਨਜ਼ਾਰਾ ਤਾਂ ਹੈ ਆਪਦੇ ਸਾਧਨ 'ਤੇ, ਅਤੇ ਰਾਹ 'ਚ ਕੋਈ ਦਿੱਕਤ ਵਾਲੀ ਗੱਲਬਾਤ ਨਹੀਂ ਹੈਗੀ ਅਤੇ ਫੋਰ ਲਾਈਨਾਂ ਵਧੀਆ ਹਾਈਵੇ ਰੋਡ ਬਣੇ ਹੋਏ ਨੇਗੇ ਸਾਫ਼ ਸੁਥਰੇ, ਅਤੇ ਤਾਂ ਕਰਕੇ ਆਪਾਂ ਤਾਂ ਹਰ ਵਾਰ ਆਪਣੀ ਗੱਡੀ 'ਤੇ ਜਾਂਦੇ ਹੁੰਦੇ ਹੈਗੇ, ਕੋਈ ਦਿੱਕਤ ਨਹੀਂ ਆਉਂਦੀ ਰਾਹ 'ਚ। ਲਓ ਜੀ, ਆਪਾਂ ਖੇੜੀ ਪਹੁੰਚ ਚੁੱਕੇ ਹੈਗੇ, ਜਿੱਥੋਂ ਦੇ ਸੰਤ ਬਾਬਾ ਦਲੇਰ ਸਿੰਘ ਜੀ ਨੇ ਅਤੇ ਪ੍ਰਸਾਦੇ ਪਾਣੀ ਦਾ ਲੰਗਰ ਲਾਇਆ ਹੋਇਆ ਸੰਗਤ ਦਾ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ 'ਤੇ। ਲਓ ਜੀ, ਗੁਰੂ ਘਰ ਦੇ ਕਰ ਲਓ ਦਰਸ਼ਨ ਅਤੇ ਸੰਗਤਾਂ।
ਲਓ ਜੀ, ਹਰਿਆਣੇ 'ਚ ਪਹੁੰਚ ਗਏ ਆਪਾਂ ਤੇ ਧਮਤਾਨ ਸਾਹਿਬ।
ਲਓ ਜੀ, ਇਹ ਸਾਰੀ ਇਮਾਰਤ ਬਿਲਡਿੰਗ ਗੁਰੂ ਘਰ ਦੀ ਹੈ, ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਦੀ। ਅਤੇ ਲਓ ਜੀ, ਸਾਹਮਣੇ ਆ ਗਿਆ ਗੁਰਦੁਆਰਾ ਧਮਤਾਨ ਸਾਹਿਬ ਦਰਸ਼ਨੀ ਡਿਉਢੀ, ਅਤੇ ਕਰ ਲਓ ਦਰਸ਼ਨ ਜੀ।
ਪਹੁੰਚ ਗਏ ਆਪਾਂ ਧਮਤਾਨ ਸਾਹਿਬ।
ਇਹ ਮੇਨ ਰਹਿ ਗਈ ਦਰਸ਼ਨੀ ਡਿਉਢੀ ਸਾਹਮਣੇ, ਅਤੇ ਬਹੁਤ ਵੱਡਾ ਗੁਰੂ ਘਰ ਆ ਜੀ, ਹਰਿਆਣਾ ਜੀਂਦ 'ਚ ਆ ਜਾਂਦਾ ਗੁਰੂ ਘਰ। ਲਓ ਜੀ, ਆਪਾਂ 12 ਵਜੇ ਪਿੰਡੋਂ ਤੁਰੇ ਸੀਗੇ ਅਤੇ ਆਪਾਂ ਸਹੀ 2 ਵਜੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ।
ਲਓ ਜੀ, ਪਹੁੰਚ ਗਏ ਧਮਤਾਨ ਸਾਹਿਬ। ਸੰਗਤ ਕਾਫੀ ਪਹੁੰਚੀ ਹੋਈ ਹੈ, ਸੰਗਤ ਇੱਥੇ ਆਈ ਰਹਿੰਦੀ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ, ਕਰਵਾਉਂਦੇ ਹਾਂ ਤੁਹਾਨੂੰ ਹੁਣ ਦਰਸ਼ਨ।
ਲਓ ਆਂਟੀ, ਪਹੁੰਚ ਗਏ ਆਪਾਂ ਧਮਤਾਨ ਸਾਹਿਬ। ਲਓ ਜੀ, ਆਪਾਂ ਧਮਤਾਨ ਸਾਹਿਬ ਪਹੁੰਚ ਚੁੱਕੇ ਹਾਂ ਆਪਣੇ ਪਹਿਲੇ ਪੜਾਅ 'ਤੇ, ਤੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਘਰ ਆ ਜੀ ਇੱਥੇ। ਤੇ ਇੱਥੋਂ ਦੀ ਦਰਸ਼ਨੀ ਡਿਉਢੀ ਨੂੰ ਵਰ ਦਿੱਤਾ ਗਿਆ, ਜਿਹੜੀ ਵੀ ਹਜ਼ੂਰ ਸਾਹਿਬ ਵਾਲੀ ਸੰਗਤ ਇੱਥੇ ਦਰਸ਼ਨ ਕਰਕੇ ਜਾਊਗੀ ਤੇ ਉਹਨਾਂ ਦੀ ਯਾਤਰਾ ਲੱਗੂਗੀ ਲੱਗੂਗੀ। ਤੇ ਆਪਾਂ ਹਰ ਵਾਰੀ ਆਉਂਦੇ ਆਂਗੇ, ਦਰਸ਼ਨ ਕਰਕੇ ਇੱਥੋਂ ਫੇਰ ਹੀ ਅੱਗੇ ਚਾਲੇ ਪਾਉਣੇ ਹੁੰਦੇ ਆ ਜੀ। ਤੇ ਤੁਹਾਨੂੰ ਵੀ ਕਰਵਾਉਣੇ ਆਪਾਂ ਗੁਰੂ ਘਰ ਦੇ ਦਰਸ਼ਨ। ਕਰ ਲਓ ਜੀ ਦਰਸ਼ਨ। ਤੇ ਮਾਤਾ ਗੁਜਰੀ ਦੇ ਉਸ 'ਤੇ ਬਣਾਏ ਨੇ ਜੀ। ਇਹ ਲੰਗਰ ਹਾਲ ਨਵਾਂ ਬਣਿਆ ਹੈਗਾ, ਮਾਤਾ ਨਾਨਕੀ ਲੰਗਰ ਹਾਲ, ਤੇ ਰਿਹਾਇਸ਼ ਦਾ ਪ੍ਰਬੰਧ ਪੂਰਾ ਹੈਗਾ। ਤੇ ਇੱਧਰ ਇਹ ਸਾਰੀਆਂ ਸਰਾਵਾਂ ਨਵੀਆਂ ਬਣੀਆਂ, ਮਾਤਾ ਗੁਜਰੀ ਜੀ ਨਿਵਾਸ, ਤੇ ਰਹਿਣ ਲਈ ਯਾਤਰੀਆਂ ਦੇ।
ਲਓ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਕਰਵਾਉਣੇ ਚੱਲ ਕੇ ਦਰਸ਼ਨ। ਤੇ ਸਤਿਨਾਮ ਵਾਹਿਗੁਰੂ। ਲਓ ਜੀ, ਸੰਗਤ ਕਾਫੀ ਆਈ ਹੋਈ ਆ ਤੇ ਸੇਵਾਦਾਰ ਸੇਵਾ ਕਰੀ ਜਾਂਦੇ ਨੇਗੇ। ਸਤਿਨਾਮ ਲਓ ਜੀ, ਸੇਵਾਦਾਰ ਸੇਵਾ ਕਰ ਰਹੇ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਦਰਬਾਰ ਸਾਹਿਬ ਦੇ ਕਰਵਾਉਣੇ ਤੁਹਾਨੂੰ ਚੱਲ ਕੇ ਅੰਦਰੋਂ ਦਰਸ਼ਨ। ਤੇ ਵਾਹਿਗੁਰੂ। ਲਓ ਜੀ, ਇਹ ਦਰਸ਼ਨ ਜਿਹੜੀ ਉਹੀ ਆ ਜੀ ਪੁਰਾਤਨ ਵੇਲੇ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਆਏ ਸੀਗੇ ਤੇ ਉਸ ਵੇਲੇ ਦੀ ਇਹ ਦਰਸ਼ਨ ਡਿਉਢੀ ਆ। ਤੇ ਜਿਹੜਾ ਵੀ ਇਸ ਦਰਸ਼ਨ ਡਿਉਢੀ ਵਿੱਚ ਵੀ ਗੁਰੂ ਘਰ ਦੇ ਦਰਸ਼ਨ ਕਰਨ ਜਾਂਦਾ ਗਾ ਤੇ ਉਹਨਾਂ ਦੀ ਜ਼ਰੂਰ ਯਾਤਰਾ ਲੱਗਦੀ ਆ। ਤੇ ਆਹ ਦੇ ਬਾਕੀ ਤੁਸੀਂ ਪੜ੍ਹ ਸਕਦੇ ਹੋ ਜੀ, ਪੁਰਾਤਨ ਦਰਸ਼ਨੀ ਡਿਉਢੀ ਸਾਹਿਬ। ਤੇ ਲਓ ਜੀ,
ਸਬਜ਼ੀ ਬਨੇਰੇ ਦਾ ਸੀ।
ਇਹ ਪੁਰਾਤਨ ਆ ਜੀ।
ਇਹਨੂੰ ਚਲਾਉਣਾ ਨਹੀਂ ਸੀ ਆਉਂਦਾ ਨਾ ਮੋਟਰਸਾਈਕਲ।
ਲਓ ਜੀ, ਹੁਣ ਚੱਲਦੇ ਆਪਾਂ ਦਰਬਾਰ ਸਾਹਿਬ ਦੇ ਕਰਵਾਉਣੇ ਤੁਹਾਨੂੰ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਚੱਲ ਚੱਲ ਚੱਲ। ਲਓ ਜੀ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਜੀ ਦੇ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਜੀ ਇੱਥੇ ਹੀ ਤਿੰਨ ਵਾਰ ਆ ਚੁੱਕੇ ਨੇ ਤੇ ਇਸ ਗੁਰੂ ਘਰ ਦੁੱਧ ਦੀ ਦਹੀਂ ਨਹੀਂ ਜੰਮਦੀ ਹੈਗੀ ਜੀ। ਤੇ ਬਹੁਤ ਸਾਇੰਸ ਆ ਕੇ, ਅੰਗਰੇਜ਼ ਆ ਕੇ, ਗੋਰੇ ਕਾਲੇ ਸਭ ਨੇ ਆ ਕੇ ਯਤਨ ਲਾ ਲਿਆ ਤੇ ਇੱਥੇ ਦੁੱਧ ਨਹੀਂ ਜੰਮਦਾ ਹੈਗਾ ਜੀ। ਤੇ ਸੰਗਤ ਬਹੁਤ ਆਉਂਦੀ ਆ ਤੇ ਦਰਬਾਰ ਸਾਹਿਬ ਦੇ ਕਰਵਾਉਣੇ ਹੁਣ ਦਰਸ਼ਨ। ਸਤਿਨਾਮ ਗੁਰੂ ਤੇਗ ਬਹਾਦਰ ਸਾਹਿਬ ਦੀ ਸ੍ਰੀ ਸਾਹਿਬ ਜੀ, ਕਰ ਲਓ ਦਰਸ਼ਨ। ਇਹ ਗੁਰੂਆਂ ਦੇ ਸਾਰੇ ਪੁਰਾਤਨ ਸ਼ਸਤਰ ਨੇ।
ਲਓ ਜੀ, ਸਾਰੇ ਸ਼ਾਸਤਰ ਪੁਰਾਤਨ ਨੇ। ਸਤਿਨਾਮ। ਲਓ ਜੀ, ਕਰ ਲਓ ਦਰਬਾਰ ਸਾਹਿਬ ਦੇ ਦਰਸ਼ਨ। ਸੰਗਤ ਬਹੁਤ ਪਹੁੰਚੀ ਹੋਈ ਆ। ਦਰਬਾਰ ਸਾਹਿਬ ਦੇ ਦਰਸ਼ਨ ਕਰਿਆ ਏ ਤੇ ਹੁਣ ਆ ਗਏ ਆਪਾਂ ਸਰੋਵਰ ਸਾਹਿਬ, ਪੰਜ ਇਸ਼ਨਾਨਾ ਕਰ ਦਿਆਂਗੇ। ਤੇ ਲਓ ਜੀ, ਤੁਹਾਨੂੰ ਸਰੋਵਰ ਸਾਹਿਬ ਦੇ ਵੀ ਦਰਸ਼ਨ ਕਰਵਾ ਦਈਏ। ਤੇ ਇਹ ਸੰਗਤ ਮੇਰੀ ਮਾਤਾ ਤੇ ਇਹ ਆਂਟੀ ਨੇ ਆਪਣੇ ਨਾਲ, ਆਪਣੇ ਗੁਆਂਢੀ। ਸਰੋਵਰ ਸਾਹਿਬ ਦੇ ਵੀ ਕਰ ਲਓ ਦਰਸ਼ਨ। ਗੁਰਦੁਆਰਾ ਸ੍ਰੀ ਧਮਤਾਨ ਸਾਹਿਬ, ਹਰਿਆਣਾ ਜੀਂਦ 'ਚ ਪੈ ਜਾਂਦਾ ਜੀ ਗੁਰਦੁਆਰਾ ਧਮਤਾਨ ਸਾਹਿਬ। ਮਾਤਾ ਹੋਰੀਆਂ ਬਜ਼ੁਰਗ ਹੋ ਚੁੱਕੀਆਂ ਨੇ ਆਪਣੀਆਂ, ਹੌਲੀ ਹੌਲੀ ਉਤਰਦੀਆਂ ਨੇ। ਲਓ ਜੀ, ਪੰਜ ਇਸ਼ਨਾਨੇ ਕਰ ਲਈਏ ਹੁਣ ਆਪਾਂ। ਸਤਿਨਾਮ ਵਾਹਿਗੁਰੂ। ਲਓ ਜੀ, ਪੰਜ ਇਸ਼ਨਾਨੇ ਕਰ ਲਏ ਆਪਣੇ ਤੇ ਆਪਣੀ ਸੰਗਤ ਨੇ ਵੀ। ਕਰ ਲਓ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਸਤਿਨਾਮ ਸ੍ਰੀ ਵਾਹਿਗੁਰੂ। ਸੱਚਾ ਪਾਤਸ਼ਾਹ ਮਾਲਕਾ, ਤੇਰੀ ਕਿਰਪਾ ਗੀ, ਸਭ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣਾ, ਤੰਦਰੁਸਤੀ ਤਰੱਕੀਆਂ ਬਖਸ਼ਣਾ, ਹਰੇਕ ਬਲ ਬਖਸ਼ਣਾ ਹਰੇਕ ਨੂੰ। ਤੁਹਾਡੇ ਦਰ ਤੇ ਆਉਣ ਸੰਗਤਾਂ, ਦਰਸ਼ਨ ਕਰਨ ਤੇ ਵਾਹਿਗੁਰੂ ਦਾ ਜਾਪ ਕਰਨ, ਨਿਹਾਲ ਹੋਣ। ਲਓ ਜੀ, ਫੁੱਲਵਾੜੀ ਬਹੁਤ ਸੋਹਣੀ ਕੀਤੀ ਹੈ ਗਮਲੇ 'ਚ ਗੁਰੂ ਘਰ।
ਦੁਖ ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਸੁਖ ਸਨੇਹੁ ਅਰ ਭੈ ਨਹੀਂ ਜਾ ਕੈ।
ਸੰਧੂ ਰਾਮ ਕਿੱਧਰ ਗਿਆ?
ਸੁਖ ਸਨੇਹੁ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ
ਪਰਲੇ ਪਾਸੇ ਖੜੀ।
ਨਹੀਂ ਮਾਨੈ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਲੋ ਜੀ, ਇਹ ਰਹਿ ਗਿਆ ਇੱਧਰ ਪੁਰਾਣਾ ਲੰਗਰ ਹਾਲ। ਤੇ ਚੱਲਦੇ ਹਾਂ ਹੁਣ ਅੱਗੇ ਨੂੰ ਤੇ ਦਰਸ਼ਨ ਕਰ ਲਏ ਆਪਣੇ, ਤੁਹਾਨੂੰ ਵੀ ਕਰਵਾਤੇ ਜੀ। ਲੋ ਜੀ, ਇੱਥੇ ਤਖਤ ਸ੍ਰੀ ਹਜ਼ੂਰ ਸਾਹਿਬ ਜਾਣ ਲਈ ਪੋਸਟਰ ਲਾਇਆ ਹੋਇਆ ਹੈਗਾ ਤੇ ਇਹਦੀ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ ਗੁਰਦੁਆਰੇ ਤੋਂ। ਤੇ ਲੋ ਜੀ, ਇਹ ਆ ਗਿਆ ਮਾਤਾ ਨਾਨਕੀ ਜੀ ਲੰਗਰ ਹਾਲ। ਬਹੁਤ ਖੁੱਲ੍ਹਾ ਲੰਗਰ ਹਾਲ ਨਵਾਂ ਬਣਾਇਆ ਹੈਗਾ। ਤੇ ਉੱਧਰਲੀ ਸਾਈਡ ਆਪਾਂ ਤੁਹਾਨੂੰ ਦਿਖਾ ਕੇ ਆਇਆ ਜਿਹੜਾ ਉਹ ਪੁਰਾਣਾ ਲੰਗਰ ਹਾਲ ਆ ਤੇ ਇਹ ਨਵਾਂ ਬਣਾਇਆ ਜੀ। ਨਾਲ ਤਾਂ ਆਪਣੇ ਚਾਹ ਪਾਣੀ ਛਕ ਲਿਆ, ਨਾਲ ਦਰਸ਼ਨ ਕਰ ਲਏ ਗੁਰੂ ਘਰ ਦੇ। ਤੇ ਹੁਣ ਆਪਾਂ ਪਾਉਣੇ ਹੈਗੇ ਚਾਲੇ ਅੱਗੇ ਨੂੰ ਤੇ ਆਗਰੇ ਨੂੰ ਤੇ ਚੱਲਦੇ ਹਾਂ ਜੀ। ਆਪਣੀ ਸੰਗਤ ਬਹਿ ਗਈ। ਲਓ ਜੀ, ਆਹ ਕਰਮ ਵਾਲੀ ਨੇ ਰਾਣੀ ਸੁੰਦਰਾ ਨੇ ਆਪਣੀ ਨਾ ਘਾਟ ਘਾਟ ਦਾ ਪਾਣੀ ਪੀ ਲਿਆ ਜੀ। ਤੇ ਇਹਨੇ ਆਪਾਂ ਨੂੰ ਸਾਰੀਆਂ ਯਾਤਰਾ ਕਰਾਈ ਨੇ, ਆਪਣੀ ਪੰਜਵੀਂ ਛੇਵੀਂ ਯਾਤਰਾ ਇੱਥੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ।
ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪਿੱਛੇ ਆਪ ਬਿਸਤਰੀ ਸਾਹਿਬ।
ਲਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਯਾਤਰਾ ਸਫਲ ਕਰੀ ਵਾਹਿਗੁਰੂ।
ਲਓ ਜੀ, ਜੀਂਦ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਧਮਤਾਨ ਸਾਹਿਬ ਤੋਂ ਚੱਲ ਕੇ ਅਤੇ ਸਿੱਧਾ ਰੋਡ ਰਹਿ ਗਿਆ ਸੀਗਾ ਭੋਪਾਲ ਅਤੇ ਇੱਥੋਂ ਆਪਾਂ ਜੀਂਦ ਤੋਂ ਕਰਨਾਲ ਨੂੰ ਹੋ ਚੱਲੇ ਹਾਂ ਅਤੇ NH 44 ਚੜ੍ਹ ਚੱਲੇ ਆਂਗੇ। ਰੋਡ ਪੂਰੇ ਫੁੱਲ ਘੈਂਟ ਨੇ ਜੀ, ਵਧੀਆ, ਕੋਈ ਦਿੱਕਤ ਵਾਲੀ ਗੱਲਬਾਤ ਨਹੀਂ ਗੀ। ਫੋਰ ਲਾਈਨਾਂ ਬਣੀਆਂ ਹੋਈਆਂ ਨੇਗੀਆਂ, ਨਵੇਂ ਰੋਡ ਬਣੇ ਹੋਏ ਨੇ ਸਾਰੇ। ਜਿਹਨੇ ਵੀ ਬਾਏ ਰੋਡ ਕਾਰ 'ਤੇ ਆਉਣਾ ਗਾ।
ਰਾਤ ਕਿਵੇਂ
ਲਓ ਜੀ,
ਮੈਂ ਕਿਹਾ ਰਾਤ ਕਿਵੇਂ ਕੱਟੀ?
ਲਓ ਜੀ, ਰਾਹ 'ਚ ਆਪਣੇ ਸਿੱਖ ਧਰਮ ਦੀ ਇਤਿਹਾਸਕ ਦਰਸ਼ਨੀ ਡਿਉਢੀ ਬਣੀ ਹੋਈ ਸੀਗੀ, ਬਹੁਤ ਸੋਹਣੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਉੱਤੇ ਨਾਂ ਲਿਖਿਆ ਹੋਇਆ ਸੀਗਾ। ਮੈਂ ਦਰਸ਼ਨ ਕਰਾ ਦਈਏ ਤੁਹਾਨੂੰ।
ਲਓ ਜੀ, ਹਜੇ ਕਰਨਾਲ ਪਹੁੰਚਿਆ, ਟਾਈਮ 5:30 ਦਾ ਹੋ ਗਿਆ ਤੇ ਹਨੇਰਾ ਹੋ ਚੱਲਿਆ, 5:30 ਧੁੰਦ ਵੀ ਉਤਰ ਆਈ ਤੇ 11-12 ਦੇ ਆਸ-ਪਾਸ ਆਪਾਂ ਆਗਰਾ ਪਹੁੰਚਾਂਗੇ।
ਅਸੀਂ ਵੀ ਬੈਠੀ ਵਾਇਆ ਨਹੀਂ ਹੁੰਦਾ ਧੁੰਦ
300-350 ਕਿਲੋਮੀਟਰ ਪਿਆ ਹੈ ਇੱਥੋਂ
ਹੌਲੀ ਹੌਲੀ ਦਰਖਤਾਂ ਕਰਕੇ ਨਾ ਤੁਰੀ ਗਏ।
ਕਰਨਾਲ ਤੋਂ ਆਗਰਾ ਜੀ। ਬਸ ਇੰਨਾ ਕੁ ਠੀਕ ਆ ਵੀ ਰੋਡ ਵਧੀਆ ਸਾਫ ਸੁਥਰਾ ਮਿਲ ਜੇ।
ਆਹ ਹੁੰਦਾ ਗਿਆ ਆ ਗਏ 2 ਸਾਲ।
ਲਓ ਜੀ, NH 44 ਤੇ ਜਾ ਰਹੇ ਹਾਂ ਆਪਾਂ।
ਜੀ 6:30 ਵੱਜ ਗਏ ਤੇ 6:30 ਵਜੇ ਆਪਾਂ ਯੂਪੀ 'ਚ ਐਂਟਰ ਹੋ ਗਏ। ਤੇ ਇੱਧਰ ਵੀ ਆ ਇਕੱਠਾਂ ਵਾਲੀਆਂ ਟਰਾਲੀਆਂ ਦਾ ਕੰਮ ਖਾਸਾ ਚੱਲੀ ਜਾਂਦਾ ਹੈਗਾ। ਲਓ ਜੀ, ਹਨੇਰਾ ਪੂਰਾ ਫੁੱਲ ਹੋ ਚੁੱਕਿਆ, 6:30, ਥੋੜ੍ਹੀ ਥੋੜ੍ਹੀ ਧੁੰਦ ਵੀ ਉਤਰ ਆਈ। ਤੇ ਹਜੇ ਬਾਟ ਪਈ ਆਪਣੀ 250 ਕਿਲੋਮੀਟਰ ਦੀ। ਲਓ ਜੀ, 154 ਕਿਲੋਮੀਟਰ ਰਹਿ ਗਿਆ ਆਗਰਾ ਤੇ ਟਾਈਮ ਹੋ ਚੁੱਕਿਆ 10:30 ਦਾ। ਤੇ ਭੁੱਖ ਲੱਗੀ ਸੀ, ਢਾਬੇ 'ਤੇ ਰੁਕੇ ਸੀਗੇ ਤੇ ਰੋਟੀ ਖਾਂਦੇ ਉਰੇ। ਗੱਡੀ ਲਾਤੀ, ਮੈਂ ਚੱਲ ਨਾਲੇ ਗੱਡੀ ਨੂੰ ਆਰਾਮ ਮਿਲ ਜੂਗਾ ਥੋੜ੍ਹਾ ਟਾਈਮ ਤੇ ਨਾਲੇ ਆਪਣੀ ਸੰਗਤ ਨੂੰ ਤੇ ਰੋਟੀ ਖਾ ਲੈਣਗੀਆਂ ਉਹ ਵੀ। ਤੇ ਆਹ ਢਾਬੇ 'ਤੇ ਰੁਕੇ ਸੀਗੇ, ਦਿਨੇਸ਼ ਫੈਮਿਲੀ ਢਾਬਾ। ਲਓ ਜੀ ਮਿੱਤਰੋ, ਆਪਣੇ ਉਧਰ ਪੰਜਾਬ ਦੇ ਵਿੱਚ ਫਤਿਹਗੜ੍ਹ ਸਾਹਿਬ ਦਾ ਕਰਕੇ ਲੰਗਰ ਲੂੰਗਰ ਪੂਰੇ ਫੁੱਲ ਲੱਗੇ ਹੋਏ ਸੀਗੇ ਤੇ ਇੱਧਰ ਕੋਈ ਉਹ ਨਹੀਂ, ਇੱਧਰ ਢਾਬੇ ਢੂਬੇ ਵੀ ਘੱਟ ਹੀ ਹੁੰਦੇ ਆ। ਤੇ ਤਾਂ ਕਰਕੇ ਘੱਟੋ ਘੱਟ ਅਸੀਂ 100 ਕਿਲੋਮੀਟਰ ਪਿੱਛੋਂ ਤੋਂ ਦੇਖਦੇ ਹੁੰਦੇ ਹਾਂ, ਕੋਈ ਢਾਬੇ ਢੂਬੇ ਜਿਹੇ ਘੱਟ ਹੀ ਆਏ ਸੀਗੇ ਤੇ ਰੋਟੀ ਖਾਣੀ ਔਖਾ ਹੋਇਆ ਪਿਆ ਸੀ ਕੰਮ। ਤੇ ਆਹ ਹੁਣ ਇੱਕ ਫੈਮਿਲੀ ਢਾਬਾ ਆਇਆ ਸੀਗਾ ਤੇ ਮੈਂ ਚਲੋ ਪ੍ਰਸਾਦਾ ਛਕ ਲਈਏ ਤੇ ਨਾਲੇ ਮਾਤਾ ਹੋਰੀਆਂ ਨੂੰ ਛਕਾ ਦਿੰਦੇ ਆਪਾਂ, ਤੇ ਉਹ ਵੀ ਵਿਚਾਰੀਆਂ ਬੈਠੀਆਂ ਸੀਗੀਆਂ ਔਖੀਆਂ, ਚਾਹ ਚੂਹ ਪਿਆ ਦਿੰਦੇ ਹਾਂ, ਅੱਖਾਂ ਜਿਹੀਆਂ ਖੁੱਲ੍ਹੀਆਂ ਰਹਿਣਗੀਆਂ ਉਹਨਾਂ ਦੀਆਂ ਨਾ। ਤੇ ਹੁਣ ਪ੍ਰਸਾਦਾ ਪਾਣੀ ਛਕਦੇ, ਨਾਲੇ ਚਾਹ ਪੀਂਦੇ ਹੈਗੇ ਤੇ ਫਿਰ ਮਿਲਦੇ ਹਾਂ ਅੱਗੇ ਚੱਲ ਕੇ, ਦੇਖਦੇ ਹਾਂ। ਹੁਣ ਤਾਂ ਬਸ ਇਹ ਤੋਂ ਬਾਅਦ ਉੱਥੇ ਆਪਣੇ ਆਗਰੇ ਹੀ ਰੁਕਾਂਗੇ ਚੱਲ ਕੇ ਜੀ ਗੁਰਦੁਆਰਾ ਸਾਹਿਬ। ਤੇ ਚਲੋ ਮਿਲਦੇ ਹਾਂ ਅੱਗੇ ਜੀ। 10:30 ਵਜੇ ਪ੍ਰਸਾਦਾ ਛਕਣ ਲੱਗੇ ਹੈਗੇ ਤੇ ਆਪਣੀ ਸੰਗਤ ਨੂੰ ਵੀ ਛਕਾ ਰਹੇ ਹੈਗੇ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਤੇ ਜਾ ਰਹੀਆਂ ਨੇ ਮਾਤਾ ਹੋਰੀਆਂ ਪ੍ਰਸਾਦਾ ਤੇ ਮੈਂ ਡੱਕ ਲਓ। ਤੇ ਭਰਾ ਵੀ ਆਪਣਾ ਛਕੀ ਜਾਂਦਾ ਪ੍ਰਸਾਦਾ, ਆਪਾਂ ਵੀ ਛਕੀ ਜਾਂਦੇ ਹੈਗੇ। ਤੇ ਲਓ ਜੀ ਮਿੱਤਰੋ, ਇੱਕ ਕੱਪ ਮਾਰਿਆ ਆਪਣੇ ਚਾਹ ਦਾ ਤੇ ਤਿੰਨ ਮਾਰੇ ਪ੍ਰਸਾਦੇ ਤੇ ਕੰਮ ਹੋ ਗਿਆ ਓਕੇ ਆਪਣਾ। ਤੇ ਬਸ ਪੈ ਗਏ ਆਪਣੇ ਨਾਲ ਦੇ ਹੁਣ ਸਾਰੇ ਤੇ ਚੱਲਦੇ ਹੁਣ ਆਪਾਂ ਅੱਗੇ ਆਗਰੇ ਚੱਲ ਕੇ ਮਿਲਦੇ ਹਾਂ ਜੀ। ਲਓ ਜੀ, 11:30 ਵਜੇ ਢਾਬੇ ਤੋਂ ਰੋਟੀ ਖਾ ਕੇ ਤੁਰੇ ਸੀਗੇ ਤੇ ਧੁੰਦ ਨੇ ਬੁਰਾ ਹਾਲ ਕਰਤਾ, ਇੱਕੋ ਲਖਤ ਹੀ ਉਤਰਿਆ ਜੀ ਤੇ ਹਜੇ 5 ਮਿੰਟ ਹੀ ਹੋਏ ਤੁਰੇ ਨੂੰ, ਪੂਰੀ ਫੁੱਲ ਧੁੰਦ ਉਤਰਿਆ ਜੀ।
ਉੱਥੇ ਤਾਂ ਆਪਾਂ ਹੈ ਨਹੀਂ ਸੀ ਹਨਾ।
ਬੁਰਾ ਹਾਲ ਆ ਧੁੰਦ ਦਾ ਤੇ ਇੱਕ ਦੂਜੇ ਦੇ ਪਿੱਛੇ ਲਾ ਕੇ ਗੱਡੀਆਂ ਜਾ ਰਹੀਆਂ ਸਾਰੀਆਂ।
ਇਹ ਗੱਡੀ ਦੇ ਆ ਗੱਡੀ ਦੇ ਪਿੱਛੇ ਲਾ ਲਾ।
ਤੇ ਲਓ ਜੀ,
ਚੱਲ ਕੋਈ ਨੀ ਨਾ
ਮੈਨੂੰ ਲੱਗਦਾ ਟੋਲ ਪਲਾਜ਼ਾ ਤਾਂ ਨਹੀਂ ਕਿਤੇ, ਇਹ ਟੋਲ ਪਲਾਜ਼ਾ ਆ ਗਿਆ, ਇਹਦੇ ਮਗਰ ਵੜਦਾ।
ਲਓ ਜੀ, ਸਾਰੀਆਂ ਗੱਡੀਆਂ ਇੱਕ ਦੂਜੇ ਦੇ ਪਿੱਛੇ ਲਾ ਕੇ ਲੈ ਕੇ ਜਾ ਰਹੇ ਨੇਗੇ, ਦੀਂਹਦਾ ਕੁਛ ਨਹੀਂ ਹੈਗਾ।
ਉੱਠੀ ਰਸ ਜਿਹਾ ਹੋ ਗਿਆ ਹਨਾ।
ਤੇ ਪਿੱਛੇ ਇੱਕ ਗੱਡੀ ਦਾ ਚੇਪਤੀ ਬੱਸ ਨੇ, ਤੇ ਫਿਰ ਵੀ ਆਪਾਂ ਤਾਂ ਆਪ ਗੱਡੀ ਦੇ ਮਗਰ ਹੀ ਲਾਈ ਹੋਈ ਹੈਗੀ, ਹੌਲੀ ਹੌਲੀ ਜਾ ਰਹੇ ਹੈਗੇ।
ਆ ਪਾ ਲਾ, ਬੈਲਟ ਪਾ ਲਾ। ਚੱਲ।
अनावश्यक रूप से गाड़ी को मेन रोड पर ना रोकें और ना ही पार्क करें।
ਆਹ ਲਾਉਣਗੇ ਇੱਧਰ।
ਇਹਦੇ ਪਿੱਛੇ ਰੱਖ ਲਾਈਟਾਂ ਵਾਲੀ ਦੇ।
ਇਹਦੇ ਪਿੱਛੇ ਰੱਖ ਸਮਾਂ ਦੀ ਲਾਈਟਾਂ ਜਾਂਦੀਆਂ ਨੇ।
ਇਹਦੇ ਨਾਲ ਮਗਰ ਰੱਖ।
ਲਓ ਜੀ, ਦੇਖੋ ਧੁੰਦ ਨੇ ਜਮਾਂ ਬੁਰਾ ਹਾਲ ਕਰ ਰੱਖਿਆ।